ਗਿੱਦੜਬਾਹੇ ਦੇ ਲੋਕ ਇਹ ਗੱਲ ਦੀ ਗਵਾਹੀ ਭਰਦੇ ਆ, 8 ਰੈਲੀਆਂ ਕਰ ਗਿਆ ਉਹ। 8 ਦਿਨ ਅੱਜ ਕਾਰੋਬਾਰ ਦੇ ਦਿਨ ਹੈ। ਉਹ ਅੱਠੇ ਦੇ ਅੱਠੇ ਦਿਨ ਲੋਕਾਂ ਦਾ ਕਾਰੋਬਾਰ ਠੱਪ ਰਿਹਾ। ਰੇਹੜੀ ਵਾਲੇ ਦੀ ਰੇਹੜੀ ਨਹੀਂ ਲੱਗਣ ਦਿੱਤੀ, ਉਹਦੀ ਚਾਹ ਵਿਕਣੋਂ ਬੰਦ ਹੋ ਗਈ, ਦੁਕਾਨਾਂ ਵਾਲਿਆਂ ਦੀਆਂ ਦੁਕਾਨਾਂ ਨਹੀਂ ਖੁੱਲ੍ਹਣ ਦਿੱਤੀਆਂ ਕਿਉਂਕਿ ਉੱਥੇ ਸੀਐਮ ਨੇ ਰੈਲੀ ਕਰਨੀ ਆ। ਪੁਲਿਸ ਪਾਰਟੀ ਨੂੰ ਇਹ ਕਹਿੰਦਾ ਹੁੰਦਾ ਸੀਗਾ ਕਿ ਇਹ ਲੋਕਾਂ ਨੂੰ 8 ਘੰਟੇ ਕੰਮ ਕਰਨ ਦੀ ਲੋੜ ਹੈ ਵੀ ਜਿਹੜੇ ਪੰਜਾਬ ਦੇਖਦੇ ਆ, ਤੇ ਅੱਜ ਇੱਥੇ ਦਿੱਲੀ ਵਾਲਾ ਲਾਲਾ ਆਉਂਦਾ ਤੇ 40-40 ਘੰਟੇ ਹੋ ਗਏ ਉਹਨਾਂ ਨੂੰ ਪੁਲਾਂ ਤੇ ਖੜ੍ਹਿਆਂ ਨੂੰ, ਲੋਕਾਂ ਦੀਆਂ ਛੱਤਾਂ ਤੇ ਖੜ੍ਹਿਆਂ ਨੂੰ। ਕੀ ਉਹ ਪੰਜਾਬ ਦੇ ਧੀਆਂ ਪੁੱਤ ਨਹੀਂ? ਅੱਜ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਕੈਂਡੀਡੇਟ ਬਣਾ ਰਹੇ ਆ ਜਿਨ੍ਹਾਂ ਦੇ ਖਿਲਾਫ ਆਏ ਸੀ। ਲੋਕਾਂ ਨੂੰ ਫਿਰ ਮੂਰਖ ਸਮਝਦੇ ਆ। ਜਿੰਨੀ ਸਿਕਿਉਰਿਟੀ ਪੰਜਾਬ ਦੇ ਮਿਨਿਸਟਰਾਂ ਨਾਲ ਆ, ਉਦੋਂ ਦੁੱਗਣੀ ਦਿੱਲੀ ਵਾਲਿਆਂ ਨਾਲ ਆ ਪੰਜਾਬ ਦੀ। ਤਾਂ ਪੁਲਿਸ ਤਾਂ ਫਿਰ ਇਹਨਾਂ ਦੀ ਰਾਖੀ ਦੀ ਹੋ ਗਈ। ਜੇ ਤੁਹਾਨੂੰ ਕੁਰਸੀਆਂ ਨਾਲ ਪਿਆਰ ਸੀ ਤਾਂ ਤੁਸੀਂ ਇੱਥੋਂ ਛੱਡ ਕੇ ਲੁਧਿਆਣੇ ਗਏ ਤਾਂ ਸੀਟ ਖਾਲੀ ਹੋਈ ਨਹੀਂ। ਲੋਕਾਂ ਨੇ ਤਾਂ ਆਪਦਾ ਨੁਮਾਇੰਦਾ ਚੁਣਿਆ ਹੋਇਆ ਸੀ ਤੇ ਉਹ ਵੀ ਉਸ ਟੱਕਰ ਦੇ ਵਿੱਚ ਜਿੱਥੇ 92 ਦੀ ਹਨੇਰੀ ਵਗੀ ਸੀ, ਉੱਥੇ 93 ਵਾਲਾ ਬੈਠਾ ਸੀ। ਕਿ 5 ਮਿੰਟਾਂ ਵਾਲੀ ਐਮਐਸਪੀ ਗੱਲ ਕਰਨ ਵਾਲੀ ਬੀਬੀ ਅੱਜ ਮਾਫੀਆਂ ਮੰਗਦੀ ਫਿਰਦੀ ਆ ਵੀ ਉਹ ਮੇਰਾ ਬਿਆਨ ਦਰੁਸਤ ਨਹੀਂ ਸੀਗਾ। ਪੰਜਾਬ ਦੇ ਲੋਕ ਤਾਂ ਦਰੁਸਤ ਆ, ਉਹ ਤਾਂ ਜਾਣਦੇ ਆ, ਤਾਂ ਫਿਰ ਉਹ ਇਹਨਾਂ ਨੂੰ ਐਤਕੀ ਸਬਕ ਸਿਖਾਉਣ।
Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ ਤੇ ਇਸ ਵਕਤ ਗਿੱਦੜਬਾਹਾ ਦੀ ਚੋਣ ਦੇ ਉੱਪਰ ਪੰਜਾਬ ਦੀ ਨਹੀਂ ਬਲਕਿ ਦੁਨੀਆ ਭਰ ਦੀ ਨਜ਼ਰ ਟਿਕੀ ਹੋਈ ਹੈ। ਹੌਟ ਸੀਟ ਹੈ, ਮਸਲੇ ਬੜੇ ਨੇ, ਮੁੱਦੇ ਬੜੇ ਨੇ ਤੇ ਇੱਥੇ ਕੈਂਡੀਡੇਟ ਵੀ ਆਪਣੋ ਆਪਣਾ ਰਾਗ ਅਲਾਪ ਰਹੇ ਨੇ। ਪਰ ਇਸ ਵਾਰੀ ਇੱਕ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਜਿਸ ਢੰਗ ਦੇ ਨਾਲ, ਜਿਸ ਤਰੀਕੇ ਦੇ ਨਾਲ ਲੋਕ ਸਭਾ ਚੋਣਾਂ ਦੇ ਵਿੱਚ ਪੰਥਕ ਮੁੱਦੇ ਦੇ ਉੱਤੇ ਚੋਣ ਲੜੀ ਗਈ, ਪੰਥਕ ਮੁੱਦਾ ਇੱਕ ਵਿਸ਼ਾ ਵੀ ਬਣਿਆ ਤੇ ਦੋ ਉਮੀਦਵਾਰਾਂ ਨੂੰ ਲੋਕ ਸਭਾ ਦੇ ਵਿੱਚ ਭੇਜਿਆ ਵੀ ਗਿਆ। ਗਿੱਦੜਬਾਹਾ ਦੇ ਵਿੱਚ ਭਾਈ ਸਰਬਜੀਤ ਸਿੰਘ ਹੋਰਾਂ ਨੂੰ ਚੰਗੀ ਵੋਟ ਪਈ, ਪਰ ਸੁਖਰਾਜ ਸਿੰਘ ਨਿਆਮੀਵਾਲਾ ਅੱਜ ਸੋਸ਼ਲ ਮੀਡੀਆ ਤੋਂ, ਅੱਜ ਉਹਨਾਂ ਚੀਜ਼ਾਂ ਤੋਂ ਕਿਉਂ ਗਾਇਬ ਹੈ, ਇਹ ਇੱਕ ਸੋਚਣ ਵਾਲੀ ਗੱਲ ਹੈ। ਗੱਲ ਸਿਰਫ ਤਿੰਨ ਨਹੀਂ, ਸਿਰਫ ਦੋ ਉਮੀਦਵਾਰਾਂ ਦੀ ਜ਼ਿਆਦਾ ਹੋ ਰਹੀ ਹੈ, ਉਹ ਵੀ ਸੱਤਾਧਾਰੀ ਪਾਰਟੀ ਦੀ ਤੇ ਜਿਹੜੀ ਪਾਰਟੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਵਜੋਂ ਬੈਠੀ ਹੈ। ਮੇਰੇ ਨਾਲ ਸੁਖਰਾਜ ਸਿੰਘ ਨਿਆਮੀਵਾਲਾ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੁਖਰਾਜ ਜੀ, ਬੜੀਆਂ ਉਮੀਦਾਂ ਸੀ, ਚੋਣ ਜਿੱਤ ਹਾਰ ਇੱਕ ਵੱਖਰੀ ਗੱਲ ਹੁੰਦੀ ਹੈ, ਪਰ ਇੱਕ ਗੱਲ ਹੋਣੀ, ਦੇਖੋ ਸਭ ਤੋਂ ਵੱਡੀ ਗੱਲ ਹੈ ਚਰਚਾ ਹੋਣੀ ਕਿਸੇ ਗੱਲ ਦੀ। ਸੁਖਰਾਜ ਸਿੰਘ ਨਿਆਮੀਵਾਲਾ ਦੀ ਚਰਚਾ ਕਿਉਂ ਨਹੀਂ ਹੋ ਰਹੀ?
ਇਹ ਬਾਈ ਸਾਡੇ ਲੋਕਾਂ ਨੂੰ ਸੋਚਣ ਦੀ ਲੋੜ ਆ, ਕਿਉਂਕਿ ਜਿਹੜੇ ਇਸ਼ੂ ਦੇ ਉੱਤੇ ਸਰਕਾਰ ਬਣੀ ਮੈਂ ਉਸੇ ਤੇ ਘੇਰ ਰਿਹਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਸਾਨੂੰ ਸਾਰਿਆਂ ਨੂੰ ਦਰਦ ਹੈ ਉਹ ਸਿਰਫ ਦਰਦ ਸਾਡੇ ਅੱਜ ਘਰਾਂ 'ਚ ਵੜ ਕੇ ਰਹਿ ਗਿਆ, ਸਿਰਫ ਇਸ ਗੱਲ ਤੇ ਰਹਿ ਗਿਆ ਵੀ ਹਾਂਜੀ ਮਾੜੀ ਗੱਲ ਆ।
ਜੀ।
ਪਰ ਜੇ ਉਹਦੇ ਲਈ ਅਸੀਂ ਲੜ ਰਹੇ ਹਾਂ, ਉਹਦੇ 'ਚ ਜੇ ਕੋਈ ਨਹੀਂ ਸਾਥ ਦੇ ਰਿਹਾ ਤਾਂ ਮੈਨੂੰ ਲੱਗਦਾ ਫਿਰ ਤੁਹਾਡਾ ਦਰਦ ਨਹੀਂ ਆ, ਸਿਰਫ ਦਿਖਾਵਾ।
ਤੇ ਅਸੀਂ ਉਸ ਲੜਾਈ ਨੂੰ, ਮੇਰੇ ਲਈ ਤਾਂ ਸੰਘਰਸ਼ ਹੀ ਆ, ਸੰਘਰਸ਼ ਦਾ ਪਹਿਲੂ ਹੀ ਆ। ਜੇ ਅਸੀਂ ਸੜਕਾਂ ਤੇ ਬੈਠ ਕੇ ਲੜਦੇ ਆਏ, ਉਹਨਾਂ ਤੇ ਪਰਚੇ ਹੋਏ ਆ, ਕਰਾਏ ਆ ਤੇ ਅਦਾਲਤਾਂ 'ਚ ਵੀ ਲੜ ਰਹੇ ਆ, ਤਾਂ ਇਸ ਖਿੱਤੇ ਦੇ ਵਿੱਚ ਜਦੋਂ ਇਨਸਾਫ ਦੇਣ ਵਾਲੀ ਧਿਰ ਤੁਹਾਡੇ ਤੋਂ ਇਸ ਗੱਲ ਦੇ ਲਈ ਮੁਨਕਰ ਹੋ ਜੇ ਕਿ ਅਸੀਂ 2015 ਦੇ ਇੰਸੀਡੈਂਟ ਤੇ ਸਰਕਾਰ ਬਣਾਈ ਹੋਵੇ ਤੇ ਉਹ ਫਿਰ ਮੁੱਕਰ ਜਾਣ, ਤਾਂ ਉਹਨਾਂ ਦੇ ਖਿਲਾਫ ਇੱਕ ਲੜਾਈ ਹੈ ਜਿਹੜੀ ਉਹ ਅਸੀਂ ਆਪਣੀ ਜਾਰੀ ਰੱਖੀ ਹੋਈ ਹੈ। ਤਾਂ ਮੈਂ ਤਾਂ ਲੋਕਾਂ ਦੇ ਵਿੱਚ ਇਹੀ ਸੱਚ ਤੇ ਝੂਠ ਦੀ ਗੱਲ ਕਰਦਾ ਹੀ ਆਇਆ। ਜਿਹੜੇ ਲੋਕ ਪੰਜਾਬ ਦੇ ਨਹੀਂ ਹੋ ਸਕਦੇ, ਪੰਜਾਬ ਦਾ ਭਲਾ ਨਹੀਂ ਕਰ ਸਕਦੇ, ਉਹ ਤੁਹਾਡਾ ਭਲਾ ਕਿੱਥੋਂ ਕਰ ਦੇਣਗੇ? 92ਆਂ ਦੀ ਸਰਕਾਰ ਪੰਜਾਬ ਚਲਾ ਰਹੀ ਹੈ। 3 ਸਾਲ 'ਚ ਪੰਜਾਬ 'ਚ ਕੀ ਡਿਵੈਲਪਮੈਂਟ ਹੋਊਗਾ, ਤੁਹਾਡੇ ਸਾਹਮਣੇ ਆ। ਜਿਹੜਾ ਅੱਜ 92ਆਂ ਦੇ ਵਿੱਚੋਂ 93 ਵਾਲਾ ਆਪ ਦੀ ਸੀਟ ਤੋਂ ਲੜ ਰਿਹਾ, ਇਹਨਾਂ ਦੇ ਖਿਲਾਫ ਆਈ ਸੀ ਸਰਕਾਰ। ਡਿੰਪੀ ਢਿੱਲੋਂ ਨਾਮ ਦਾ ਸ਼ਖਸ ਜਿਹੜਾ ਇੱਥੋਂ ਆਮ ਦੀ ਟਿਕਟ ਤੋਂ ਸੀਟ ਲੜ ਰਿਹਾ, ਭਗਵੰਤ ਮਾਨ ਦੇ ਬਿਆਨ ਸੀ ਇਹਦੇ ਖਿਲਾਫ ਸਿੱਧੇ ਸਿੱਧੇ ਵੀ ਮਾਫੀਆ ਇਹ, ਇਹਨਾਂ ਦੀਆਂ ਬੱਸਾਂ ਜਿਹੜੀਆਂ ਬੰਦੇ ਮਾਰਦੀਆਂ ਤੇ ਇਹ ਲੋਕ ਆ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਦੇ ਵਿੱਚ ਇਹਨਾਂ ਦੀ ਭੂਮਿਕਾ ਰਹੀ ਆ, ਗੋਲੀਕਾਂਡ ਦੇ ਵਿੱਚ ਇਹਨਾਂ ਦੀ ਭੂਮਿਕਾ ਰਹੀ ਆ। ਤੇ ਅੱਜ ਫਿਰ ਉਹਨਾਂ ਨੂੰ ਤੁਸੀਂ ਆਪਦੀਆਂ ਸਟੇਜਾਂ ਤੇ ਬਾਹਾਂ ਚੱਕ ਚੱਕ ਕੇ ਲੋਕਾਂ ਨੂੰ ਦਿਖਾ ਰਹੇ ਹੋ, ਤਾਂ ਇਹਦਾ ਮਤਲਬ ਸਾਨੂੰ ਮੂਰਖ ਸਮਝ ਰੱਖਿਆ ਤੁਸੀਂ। ਸੋ ਇਹ ਸਾਡੇ ਲੋਕਾਂ ਦੇ ਲਈ ਸਵਾਲ ਆ ਵੀ ਇਹ ਤੇ ਗੌਰ ਕਰੋ ਇਹਨਾਂ ਚੀਜ਼ਾਂ ਤੇ, ਜਿਹੜੇ ਸਾਡੇ 3 ਸਾਲਾਂ 'ਚ ਨਹੀਂ ਹੋ ਸਕੇ। ਅੱਜ ਗਿੱਦੜਬਾਹੇ ਦੇ ਵਿੱਚ 8ਵਾਂ 9ਵਾਂ ਟੂਰ ਆ। ਪੁਲਿਸ ਪਾਰਟੀ ਨੂੰ ਇਹ ਕਹਿੰਦਾ ਹੁੰਦਾ ਸੀਗਾ ਕਿ ਇਹ ਲੋਕਾਂ ਨੂੰ 8 ਘੰਟੇ ਕੰਮ ਕਰਨ ਦੀ ਲੋੜ ਹੈ ਵੀ ਜਿਹੜੇ ਪੰਜਾਬ ਦੇਖਦੇ ਆ, ਤੇ ਅੱਜ ਇੱਥੇ ਦਿੱਲੀ ਵਾਲਾ ਲਾਲਾ ਆਉਂਦਾ ਤੇ 40-40 ਘੰਟੇ ਹੋ ਗਏ ਉਹਨਾਂ ਨੂੰ ਪੁਲਾਂ ਤੇ ਖੜਿਆਂ ਨੂੰ, ਲੋਕਾਂ ਦੀਆਂ ਛੱਤਾਂ ਤੇ ਖੜਿਆਂ ਨੂੰ। ਕੀ ਉਹ ਪੰਜਾਬ ਦੇ ਧੀਆਂ ਪੁੱਤ ਨਹੀਂ? ਜਿੰਨੀ ਸਿਕਿਉਰਿਟੀ ਪੰਜਾਬ ਦੇ ਮਿਨਿਸਟਰਾਂ ਨਾਲ ਆ, ਉਦੋਂ ਦੁੱਗਣੀ ਦਿੱਲੀ ਵਾਲਿਆਂ ਨਾਲ ਆ ਪੰਜਾਬ ਦੀ। ਤਾਂ ਪੁਲਿਸ ਤਾਂ ਫਿਰ ਇਹਨਾਂ ਦੀ ਰਾਖੀ ਤੇ ਹੋ ਗਈ। ਜਦੋਂ ਇਹਨਾਂ ਨੇ ਆਉਣਾ ਉਦੋਂ ਤਾਂ ਜਿਹੜੇ ਰੂਟ ਤੇ ਆਉਣਾ, ਮੰਨ ਲਓ ਬਠਿੰਡੇ ਜਹਾਜ਼ ਤਾਰਨਾ ਨੇ ਤੇ ਬਠਿੰਡੇ ਤੋਂ ਗਿੱਦੜਬਾਹੇ ਤੇ 10-10 ਫੁੱਟ ਤੇ ਬੰਦਾ ਖੜਾਇਆ ਹੋਊਗਾ। ਤੇ ਮੈਨੂੰ ਲੱਗਦਾ ਕਿ ਜੇ ਨਾ ਭੁੱਲੇ ਹੋਣ ਲੋਕ ਤਾਂ ਇਹਨਾਂ ਨੂੰ ਆਪਾਂ ਯਾਦ ਕਰਾ ਦਈਏ ਵੀ ਇਹ ਉਹੀ ਲੋਕ ਆ ਜਿਹੜਾ ਕਹਿੰਦੇ ਹੂਟਰ ਵੱਜਦੇ ਆ, ਕਦੇ ਸੱਸ ਆ ਗਈ, ਕਦੇ ਮਾਂ ਆ ਗਈ, ਕਦੇ ਭੈਣ ਆ ਗਈ, ਕਦੇ ਜੀ ਘਰ ਵਾਲੀ ਆ ਗਈ। ਤੇ ਇੱਕ ਸ਼ਬਦ ਵਰਤਦਾ ਹੁੰਦਾ ਸੀ ਇਹ, ਉਹਨੂੰ ਗਾਲ ਦੇ ਤਰੀਕੇ 'ਚ ਵਰਤਦਾ ਹੁੰਦਾ ਸੀ ਤੇ ਆਪਾਂ ਆਮ ਰਿਸ਼ਤੇਦਾਰ ਕਹਿ ਦਿੰਦੇ ਆ, ਤੇ ਇਹ ਮਜੀਠੀਏ ਤੇ ਗੱਲ ਆਉਂਦਾ ਹੁੰਦਾ ਸੀ। ਤੇ ਅੱਜ ਫਿਰ ਇੱਥੇ ਕੀ ਆ ਵੱਖਰਾ, ਕੀ ਆ ਸਾਨੂੰ ਵੱਖਰਾ ਵੇਖਣ ਨੂੰ ਕੀ ਮਿਲਿਆ ਜਿਹੜਾ ਤੁਸੀਂ ਆਂਹਦੇ ਸੀ? ਗਿੱਦੜਬਾਹੇ ਦੇ ਲੋਕ ਇਹ ਗੱਲ ਦੀ ਗਵਾਹੀ ਭਰਦੇ ਆ, 8 ਰੈਲੀਆਂ ਕਰ ਗਿਆ ਉਹ। 8 ਦਿਨ ਅੱਜ ਕਾਰੋਬਾਰ ਦੇ ਦਿਨ ਆ। ਉਹ ਅੱਠੇ ਦੇ ਅੱਠੇ ਦਿਨ ਲੋਕਾਂ ਦਾ ਕਾਰੋਬਾਰ ਠੱਪ ਰਿਹਾ। ਰੇਹੜੀ ਵਾਲੇ ਦੀ ਰੇਹੜੀ ਨਹੀਂ ਲੱਗਣ ਦਿੱਤੀ, ਉਹਦੀ ਚਾਹ ਵਿਕਣੋਂ ਬੰਦ ਹੋ ਗਈ, ਦੁਕਾਨਾਂ ਵਾਲਿਆਂ ਦੀਆਂ ਦੁਕਾਨਾਂ ਨਹੀਂ ਖੁੱਲ੍ਹਣ ਦਿੱਤੀਆਂ ਕਿਉਂਕਿ ਉੱਥੇ ਸੀਐਮ ਨੇ ਰੈਲੀ ਕਰਨੀ ਆ। ਇੱਕ ਦਿਨ ਸੀਐਮ ਆ ਗਿਆ, ਦੂਜੇ ਦਿਨ ਲਾਲਾ ਆ ਗਿਆ, ਤੀਜੇ ਦਿਨ ਕੋਈ ਮਿਨਿਸਟਰ ਆ ਗਿਆ। ਇਹਨਾਂ ਨੇ ਤਾਂ ਇੱਥੇ ਬਣਾ ਰੱਖਿਆ ਇੱਕ ਖੇਡ ਗਰਾਊਂਡ ਤੇ ਲੋਕਾਂ ਦੇ ਕਾਰੋਬਾਰ ਡਿਸਟਰਬ ਹੋ ਰਿਹਾ। ਪਰ ਇਹਨਾਂ ਨੂੰ ਮੰਡੀਆਂ 'ਚ ਬੈਠਾ ਕਿਸਾਨ ਨਹੀਂ ਦਿਸ ਰਿਹਾ, ਮੰਡੀਆਂ 'ਚ ਬੈਠਾ ਉਹ ਲੋਕ ਜਿਹੜੇ ਇਹਨਾਂ ਤੋਂ ਦੁਖੀ ਨੇ, ਜਿਨ੍ਹਾਂ ਦਾ ਕਹਿ ਕੇ ਇਹਨਾਂ ਨੇ ਝੋਨੇ ਦੀ ਕਿਸਮ ਬਿਜਾਈ ਤੇ ਅੱਜ ਚੱਕ ਨਹੀਂ ਰਹੇ। ਸੋ ਇਹ ਸਾਡੇ ਲੋਕਾਂ ਦੇ ਵਿੱਚ ਅਸੀਂ ਤਾਂ ਆਪਦੀਆਂ ਮੈਸੇਜ ਲੈ ਕੇ ਜਾ ਰਹੇ ਹਾਂ, ਗੱਲਾਂ ਲੈ ਕੇ ਜਾ ਰਹੇ ਹਾਂ, ਤਾਂ ਲੋਕਾਂ ਨੇ ਅੱਗੇ ਦੇਖੋ ਕੀ ਕਰਨਾ ਆਉਣ ਵਾਲੀ 23।
ਸੁਖਰਾਜ ਜੀ, ਜਿਹੜੀ ਤੁਸੀਂ ਝੋਨੇ ਦੀ ਗੱਲ ਕੀਤੀ, ਮੇਰੀ ਗੱਲ ਹੋਈ ਮਿਨਿਸਟਰ ਨਾਲ, ਅਮਨ ਅਰੋੜਾ ਨਾਲ, ਉਹ ਕਹਿੰਦੇ ਪੰਜਾਬ ਦੇ ਕਿਸਾਨਾਂ ਤੋਂ ਬੀਜੇਪੀ ਬਦਲਾ ਲੈ ਰਹੀ ਹੈ, ਜਿਹੜੇ ਤਿੰਨ ਕਾਨੂੰਨ ਵਾਪਸ ਕਰਾਏ ਨੇ, ਕਹਿੰਦੇ ਪੰਜਾਬ ਨੂੰ ਹੁਣ ਉਹ ਸਬਕ ਸਿਖਾਉਣਾ ਚਾਹੁੰਦੀ ਹੈ।
ਬਾਈ ਜੀ, ਜਿਹੜਾ ਫਿਰ ਬਿਆਨ ਭਗਵੰਤ ਮਾਨ ਨੇ ਦਿੱਤਾ ਸੀ ਵੀ ਤੁਸੀਂ ਬੀਜੋ 126 ਲਾਓ, ਮੈਂ ਚੱਕੂ, ਮੈਂ ਇਕੱਲੇ ਇਕੱਲੇ ਦਾ ਮਤਲਬ 24 ਘੰਟੇ ਝੋਨਾ ਚੱਕੂ, ਅੱਜ 24-24 ਦਿਨ ਹੋ ਗਏ, ਫਿਰ ਉਹ ਬਿਆਨ ਬੀਜੇਪੀ ਨੇ ਦਵਾਇਆ ਸੀ। ਫਿਰ ਤੁਸੀਂ ਵੀ ਐਕਸੈਪਟ ਕਰੋ ਨਾ ਵੀ ਜੇ ਬੀਜੇਪੀ ਪੰਜਾਬ ਦੇ ਨਾਲ ਧੱਕਾ ਕਰ ਰਹੀ ਆ ਤਾਂ ਫਿਰ ਤੁਸੀਂ ਬੀਜੇਪੀ ਦੇ ਭਾਈਵਾਲ ਹੀ ਹੋਏ। ਫਿਰ ਤੁਸੀਂ ਪਹਿਲਾਂ ਬਿਆਨ ਦਿੱਤਾ, ਲੋਕਾਂ ਨੂੰ ਕਿਹਾ ਵੀ ਕਰੋ ਤੇ ਅਸੀਂ ਤੁਹਾਡੇ ਨਾਲ ਆ, ਐਮਐਸਪੀ ਦੇਵਾਂਗੇ। 5 ਮਿੰਟਾਂ ਵਾਲੀ ਐਮਐਸਪੀ ਗੱਲ ਕਰਨ ਵਾਲੀ ਬੀਬੀ ਅੱਜ ਮਾਫੀਆਂ ਮੰਗਦੀ ਫਿਰਦੀ ਆ ਵੀ ਉਹ ਮੇਰਾ ਬਿਆਨ ਦਰੁਸਤ ਨਹੀਂ ਸੀਗਾ। ਪੰਜਾਬ ਦੇ ਲੋਕ ਤਾਂ ਦਰੁਸਤ ਆ, ਉਹ ਤਾਂ ਜਾਣਦੇ ਆ, ਤਾਂ ਫਿਰ ਉਹ ਇਹਨਾਂ ਨੂੰ ਐਤਕੀ ਸਬਕ ਸਿਖਾਉਣ। ਏਜੰਡਾ ਕੱਲਾ ਗਿੱਦੜਬਾਹੇ ਦਾ, ਜਿਮਨੀ ਚੋਣ ਗਿੱਦੜਬਾਹੇ ਹੋ ਰਹੀ। ਪਹਿਲੀ ਗੱਲ ਤਾਂ ਹੋ ਹੀ ਕਿਉਂ ਰਹੀ ਆ? ਲੀਡਰਾਂ ਦੀਆਂ ਨਲਾਇਕੀਆਂ ਕਰਕੇ ਹੋ ਰਹੀ ਆ। ਜੇ ਤੁਹਾਨੂੰ ਕੁਰਸੀਆਂ ਨਾਲ ਪਿਆਰ ਸੀ ਤਾਂ ਤੁਸੀਂ ਇੱਥੋਂ ਛੱਡ ਕੇ ਲੁਧਿਆਣੇ ਗਏ ਤਾਂ ਸੀਟ ਖਾਲੀ ਹੋਈ, ਨਹੀਂ ਲੋਕਾਂ ਨੇ ਤਾਂ ਆਪਦਾ ਨੁਮਾਇੰਦਾ ਚੁਣਿਆ ਹੋਇਆ ਸੀ। ਤੇ ਉਹ ਵੀ ਉਸ ਟੱਕਰ ਦੇ ਵਿੱਚ ਜਿੱਥੇ 92 ਦੀ ਹਨੇਰੀ ਵਗੀ ਸੀ, ਉੱਥੇ 93 ਵਾਲਾ ਬੈਠਾ ਸੀ, ਜਿਹੜਾ ਇਹ ਬੈਠਾ ਸੀਗਾ ਆਪਣਾ ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ, ਇਹਨੂੰ ਪ੍ਰਧਾਨਗੀ ਵੀ ਮਿਲਾ ਤਾਂ ਗਿੱਦੜਬਾਹੇ ਵਾਲੇ ਨੇ ਦਵਾਈ ਹੈ, ਨਹੀਂ ਤਾਂ ਪ੍ਰਧਾਨਗੀ ਕਿਹਨੇ ਦੇਣੀ ਸੀਗੀ? ਕਿਉਂਕਿ ਜੇ ਜਿੱਤਿਆ ਤਾਂ ਉਹਨੂੰ ਪ੍ਰਧਾਨ ਬਣਾਇਆ ਗਿਆ। ਇਹ ਛੱਡ ਕੇ ਆਪਦੀ ਕੁਰਸੀ ਭਾਲਦਾ ਲੁਧਿਆਣੇ ਚੱਲ ਗਿਆ ਤੇ ਲੋਕਾਂ ਨੂੰ ਫਿਰ ਇੱਥੇ ਮੂਰਖ। ਅੱਜ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਕੈਂਡੀਡੇਟ ਬਣਾ ਰਹੇ ਆ ਜਿਨ੍ਹਾਂ ਦੇ ਖਿਲਾਫ ਆਏ ਸੀ, ਲੋਕਾਂ ਨੂੰ ਫਿਰ ਮੂਰਖ ਸਮਝਦੇ ਆ। ਫਿਰ ਇੱਥੇ ਹੀ ਗੱਲ ਨਹੀਂ ਰੁਕਦੀ, ਏਜੰਡੇ ਲਿਆ ਰਹੇ ਆ ਪੂਰੇ ਪੰਜਾਬ ਲੈਵਲ ਦੇ। ਮੈਂ ਪੁੱਛਣਾ ਚਾਹੁੰਦਾ, ਨਾ ਤਾਂ ਮੋਦੀ ਵਾਲਾ 15 ਲੱਖ ਆਇਆ, ਨਾ ਕੈਪਟਨ ਅਮਰਿੰਦਰ ਵਾਲੇ ਫੋਨ ਆਏ, ਨਾ ਹਜ਼ਾਰ ਹਜ਼ਾਰ ਰੁਪਏ ਇਹਨਾਂ ਵਾਲਾ ਆਇਆ। ਇਹ ਤਾਂ ਕੀ ਆਉਣੇ ਸੀ ਪੰਜਾਬ ਦੇ ਖਜ਼ਾਨੇ ਚੋਂ? ਮੈਨੂੰ ਇੱਕ ਗੱਲ ਸਾਹਮਣੇ ਆਈ ਆ ਕਿ 1200 ਕਰੋੜ ਰੁਪਈਆ ਬਜਟ ਪਾਸ ਕਰਦੇ ਆ ਇੱਕ ਦਫ਼ਤਰ ਦਾ, ਸਿਰਫ ਸੋਸ਼ਲ ਮੀਡੀਆ ਐਡ ਵਾਸਤੇ, ਸਿਰਫ ਜਿਹੜੀ ਮੋਬਾਈਲਾਂ 'ਚ ਐਡ ਚੱਲਣੀ ਆ, ਜਿਹੜੀਆਂ ਵੈਬਸਾਈਟ ਚੱਲਣੀਆਂ, ਤੇ ਉਹ ਵੈਬਸਾਈਟ ਵੀ ਪੰਜਾਬ ਦੀਆਂ ਨਹੀਂ। ਇਹ ਮਸ਼ਹੂਰੀ ਕਿਹੜੇ ਲੋਕਾਂ ਦੀ ਕਰ ਰਹੇ ਆ? ਜਿਨ੍ਹਾਂ ਨੂੰ ਪੰਜਾਬ ਦੇ ਲੋਕ ਜਾਣਦੇ ਨਹੀਂ, ਜਿਹੜੇ ਪੰਜਾਬ 'ਚ ਰਹਿੰਦੇ ਨਹੀਂ ਉਹਨਾਂ ਨੂੰ। ਜਿਹੜੇ ਇਹਨਾਂ ਦੇ, ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਪੰਜਾਬ ਪੁਲਿਸ ਦਾ ਮੁਖੀ ਕੌਣ? ਅਦਰ ਸਟੇਟ ਦਾ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਮੁਖੀ ਕੌਣ? ਜਿੱਥੇ ਸਾਡੀ ਮਾਂ ਬੋਲੀ ਦੀ ਗੱਲ ਆਉਂਦੀ ਆ, ਉਹ ਅਦਰ ਸਟੇਟ ਦਾ, ਜਿਨ੍ਹਾਂ ਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਪੰਜਾਬੀ ਬੋਲਣੀ ਨਹੀਂ ਆਉਂਦੀ। ਹੋਰ ਤਾਂ ਹੋਰ ਜਿਹੜੇ ਵੱਡੇ ਸਕੂਲ ਸਾਡੇ ਪੰਜਾਬ ਦੇ ਵਿੱਚ ਆ, ਜਿਨ੍ਹਾਂ ਦੇ ਵਿੱਚ 2-2 ਹਜ਼ਾਰ, 3-3 ਹਜ਼ਾਰ ਬੱਚਾ ਪੜ੍ਹਦਾ, ਕੜੇ ਉਹਨਾਂ ਦੇ ਲਵਾਏ ਜਾ ਰਹੇ ਆ। ਪੰਜਾਬੀ ਉੱਥੇ ਟੀਚਰ ਨਹੀਂ ਹੈਗੇ। ਫੋਨ ਕਰਕੇ ਪੁੱਛੋਗੇ, ਉਹ ਕੋਈ ਕੇਰਲਾ ਦਾ, ਕੋਈ ਮਹਾਰਾਸ਼ਟਰ ਦਾ, ਕੋਈ ਕਿਤੋਂ ਦਾ। ਤਾਂ ਇਹ ਸਾਡੀ ਪੰਜਾਬ ਦੀ ਤਰਾਸਦੀ ਆ। ਸਾਡੇ ਪੰਜਾਬ ਨੂੰ ਪੰਜਾਬੀ ਹੀ ਰਨ ਕਰ ਸਕਦੇ ਆ। ਪੰਜਾਬੀ ਜਿਨ੍ਹਾਂ ਨੂੰ ਚੰਡੀਗੜ੍ਹ ਦੇ ਸਪੈਲਿੰਗ ਨਹੀਂ ਲਿਖਣੇ ਆਉਂਦੇ, ਤੇ ਪੰਜਾਬ ਅੱਜ ਉਹਨਾਂ ਦੇ ਹੱਥ 'ਚ ਆ। ਉਹ ਪੰਜਾਬ
ਸੁਖਰਾਜ ਜੀ, ਇੱਕ ਚੀਜ਼ ਦੱਸੋ, ਗੱਲ ਤੁਸੀਂ ਪੰਜਾਬੀਆਂ ਤੇ ਸਿੱਟਦੇ ਹੋ, ਪੰਜਾਬੀ ਵੀ, ਮੈਂ ਇਹ ਗੱਲ ਕਰਦਾ, ਪੰਜਾਬ ਬਿਮਾਰ ਹੈ ਇੱਕ ਤਰ੍ਹਾਂ ਨਾਲ ਲੰਮੇ ਸਮੇਂ ਤੋਂ, ਜਿਹੜਾ ਕੋਈ ਅੱਗੇ ਆਉਂਦਾ ਉਹਨੂੰ ਨਬਜ਼ ਦਿਖਾ ਦਿੰਦਾ। ਠੀਕ ਆ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੀ ਭੇਜਤਾ, ਚਲੋ ਉਹ ਤਾਂ ਜੇਲ੍ਹ 'ਚ ਬੈਠੇ ਨੇ, ਭਾਈ ਸਰਬਜੀਤ ਸਿੰਘ ਹੋਰੀਂ ਭੇਜਤੇ, ਉਹ ਵੀ ਹੈਗੇ ਨੇ।
ਬਾਕੀ ਸਰਕਾਰ 92 ਦੀ ਲਿਆਤੀ, ਉਹਨਾਂ ਨੇ ਵੀ ਇੱਕ ਬਦਲਾਅ ਕੀਤਾ। ਪੰਜਾਬ ਦਾ ਜਿਹੜਾ ਵੋਟਰ ਹੈ, ਪੰਜਾਬ ਦਾ ਇਨਸਾਨ ਜਾਵੇ ਤਾਂ ਜਾਵੇ ਕਿਤੇ, ਕਿਹਤੇ ਵਿਸ਼ਵਾਸ ਕਰੇ? ਪੰਜਾਬ ਨਾਲ ਹੀ ਇਹ ਕਿਉਂ ਹੋ ਰਿਹਾ?
ਦੇਖੋ ਜੀ, ਪੰਜਾਬ ਨੂੰ ਸਾਰੇ ਪਾਸਿਓਂ ਮਾਰਨ ਦੀ ਜਿਹੜੀ ਕੋਸ਼ਿਸ਼ ਆ ਉਹ ਵੱਡੇ ਪੱਧਰ ਤੇ ਹੋ ਰਹੀ ਆ। ਇਹ ਅੱਜ ਨਹੀਂ, ਇਹ ਆਉਣ ਵਾਲੇ ਆਪਾਂ ਨੂੰ 20-50 ਸਾਲ 'ਚ ਨਤੀਜੇ ਸਾਹਮਣੇ ਆਉਣਗੇ, ਕਿਉਂਕਿ ਸਾਨੂੰ ਤਾਂ ਟਾਰਗੇਟ ਨਹੀਂ ਕਰ ਰਹੇ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਟਾਰਗੇਟ ਕਰ ਰਹੇ ਆ। ਇੱਕ ਐਗਜ਼ਾਮਪਲ ਦਿੰਦਾ ਜੀ, ਮੈਂ ਅੱਗੇ ਵੀ ਗੱਲ ਕੀਤੀ ਸੀ, ਪੰਜਾਬ ਦੇ ਵਿੱਚ ਇੱਕ ਬੜਾ ਸੋਹਣਾ ਕੰਬੀਨੇਸ਼ਨ ਸੀ ਮਜ਼ਦੂਰ, ਕਿਸਾਨ ਤੇ ਵਪਾਰੀ ਵਰਗ ਦਾ। ਸ਼ਹਿਰਾਂ ਵਾਲੇ ਬਾਣੀਏ ਪਿੰਡਾਂ ਵਾਲਿਆਂ ਦੀ ਤੁਰਦੀ ਫਿਰਦੀ ਬੈਂਕ ਸੀ, ਇਹਨਾਂ ਨੇ ਪਾੜ ਤੇ ਉਹਨਾਂ ਨੂੰ ਅੱਡ ਕਰਤਾ। ਮਜ਼ਦੂਰ ਸਾਡਾ ਇੱਕ ਪਿੰਡ ਤੌਰ ਤੇ ਐਡਾ ਕੁ ਵਧੀਆ ਕੰਬੀਨੇਸ਼ਨ ਸੀ ਵੀ ਅਸੀਂ ਆਪਦਾ ਘਰ-ਬਾਰ ਛੱਡ ਕੇ ਮਜ਼ਦੂਰ ਦੇ ਸਿਰ ਤੇ ਫਸਲਬਾੜੀ ਛੱਡ ਕੇ ਆਪਦੇ ਪ੍ਰੋਗਰਾਮਾਂ 'ਚ ਜਾ ਆਉਂਦੇ ਸੀ, ਤੁਰੇ ਫਿਰਦੇ ਹੁੰਦੇ ਸੀ। ਅੱਜ ਸਾਡੇ ਉਹ ਮਜ਼ਦੂਰ ਨਹੀਂ ਆਉਂਦਾ ਕੰਮ ਤੇ, ਕਿਉਂਕਿ ਇਹਨਾਂ ਨੇ ਲਾਲਚ ਦੇਤੇ ਵੀ ਤੁਹਾਨੂੰ ਤਾਂ ਆਟਾ ਦਾਲ ਸਕੀਮ ਦਿਆ ਕਰਾਂਗੇ। ਜਿਨ੍ਹਾਂ ਨੂੰ ਨਿਕੰਮੇ ਬਣਾ ਕੇ ਤੁਸੀਂ ਰੱਖਤਾ, ਜਿਹੜੇ ਸਭ ਤੋਂ ਵੱਧ ਕਿਰਤੀ ਲੋਕ ਸੀ, ਕਿਰਤ ਕਰਕੇ ਖਾਣ ਵਾਲੇ ਲੋਕ ਸੀ ਤੇ ਹਰ ਵੇਲੇ ਗੁਰੂ ਦਾ ਭਾਣਾ ਮੰਨਣ ਵਾਲੇ ਲੋਕ ਸੀ, ਉਹਨਾਂ ਨੂੰ ਤੁਸੀਂ ਫ੍ਰੀ ਲਾਲਚ ਚਲਾਤਾ। ਲਾਇਆ ਕਿਹਨਾਂ ਨੂੰ? ਜਿਹੜੀ ਆ ਹੁਣ ਜਨਰੇਸ਼ਨ ਚੱਲ ਰਹੀ ਹੈ ਤੇ ਉਹ ਆਪਦੇ ਜਵਾਕਾਂ ਨੂੰ ਕੀ ਸਿਖਾਊਗੀ? ਉਹ ਇਹੀ ਸਿਖਾਊਗੀ ਨਾ ਵੀ ਇਹ ਵੱਡੇ ਲੋਕ, ਇਹਨਾਂ ਨਾਲ ਆਪਾਂ ਵਰਤਣਾ ਨਹੀਂ। ਪਿੰਡਾਂ 'ਚ ਪਿੰਡਾਂ ਨਾਲ ਵਿਗਾੜ ਪਾਤਾ, ਉਹ ਪਿੰਡਾਂ ਵਾਲੇ ਦੋ ਖਿੱਤਿਆਂ ਦਾ ਸ਼ਹਿਰੀਆਂ ਨਾਲ ਵਿਗਾੜ ਪਾਤਾ। ਅੱਜ ਲੀਡਰਾਂ ਦੇ ਬਾਹਰ 'ਚ ਧਰਨੇ ਤਾਂ ਲੱਗਦੇ ਆ, ਪਰ ਲੱਗਦੇ ਵੱਖੋ ਵੱਖਰੇ ਆ। ਵਪਾਰੀ ਅੱਡ ਲਾ ਰਿਹਾ, ਕਿਸਾਨ ਅੱਡ ਲਾ ਰਿਹਾ, ਮਜ਼ਦੂਰ ਅੱਡ। ਰਹਿ ਗਿਆ ਇੱਕ ਵਰਗ ਬੇਰੁਜ਼ਗਾਰ। ਉਹ ਕਿਹੜਾ? ਜਿਨ੍ਹਾਂ ਦੀਆਂ PhD ਕੀਤੀ ਆ, ਜਿਨ੍ਹਾਂ ਦੀ MBBS ਕੀਤੀ ਆ, BSc ਦੀਆਂ ਡਿਗਰੀਆਂ ਹੱਥ 'ਚ ਫੜੀਆਂ, ਉਹ ਲੋਕ ਆ। ਸਾਰੇ ਸਰਕਾਰ ਦੇ ਖਿਲਾਫ ਆ, ਪਰ ਹੈ ਇਕੱਲੇ ਇਕੱਲੇ। ਜੇ ਏਕੇ 'ਚ ਸਰਕਾਰ ਦੇ ਖਿਲਾਫ ਹੁੰਦੇ ਤਾਂ ਸਰਕਾਰਾਂ ਪੰਜਾਬ 'ਚ ਉਹ ਬਣਦੀਆਂ ਜਿਹੜੀਆਂ ਪੰਜਾਬ ਨੂੰ ਚਾਹੀਦੀਆਂ। ਅੱਜ ਤੋਂ ਬਣਦੇ ਤਾਂ ਇਹੀ ਸੀ, ਪਰ ਇਹਨਾਂ ਤੋਂ ਕੰਮ ਹੁੰਦੇ ਸੀ। ਕਿਵੇਂ ਹੁੰਦੇ ਸੀਗੇ? ਕਿਉਂਕਿ ਸਾਡਾ ਏਕਾ ਹੁੰਦਾ ਸੀ, ਅਸੀਂ ਲੋਕ ਇਕੱਠੇ ਹੁੰਦੇ ਸੀ ਤੇ ਸਾਡਾ ਸਾਰਿਆਂ ਦਾ ਜਦੋਂ ਇਹਨਾਂ ਤੇ ਇਕੱਠਿਆਂ ਦਾ ਹੱਲਾ ਬੋਲਿਆ ਜਾਂਦਾ ਸੀ ਤੇ ਸਾਡੇ ਉਹ ਮਸਲੇ ਜਿਹੜੇ ਹੱਲ ਹੁੰਦੇ ਹੁੰਦੇ ਸੀ। ਹੁਣ ਕੀ ਹੋ ਰਿਹਾ? ਹੁਣ ਸਾਡਾ ਏਕਾ ਇਹਨਾਂ ਨੇ ਰਹਿਣ ਹੀ ਨਹੀਂ ਦਿੱਤਾ। ਜੇ ਸਾਡਾ ਏਕਾ ਰਿਹਾ ਹੁੰਦਾ ਤਾਂ ਅੱਜ ਪੰਜਾਬ ਦਾ ਜਿਹੜਾ ਹਾਲਾਤ ਬਣੇ ਹੋਏ ਆ, ਇਹ ਕੁਰਸੀਆਂ ਮਗਰ ਦੌੜ 'ਚ ਆ, ਲੋਕ ਆਪਦੇ ਕੰਮ ਦੀ ਦੌੜ 'ਚ ਤੁਰੇ ਫਿਰਦੇ ਆ, ਤਾਂ ਉਹ ਵਿਚਾਰੇ ਇੰਨੇ ਕੁ ਭਟਕੇ ਹੋਏ ਆ ਕਿ ਉਹਨਾਂ ਨੂੰ ਬਸ ਇੱਕ ਬੰਦੇ ਤੋਂ ਸਿਵਾ ਹੋਰ ਕੁਝ ਚੰਗਾ ਨਹੀਂ ਲੱਗਦਾ। ਜੇ ਲੀਡਰਾਂ ਦੀ ਗੱਲ ਕਰਦੇ ਆ ਜਿਹੜੇ ਅੱਜ, ਮੈਂ ਪਹਿਲਾਂ ਵੀ ਉੱਥੇ ਗੱਲ ਕੀਤੀ ਆ, ਹੁਣ ਵੀ।
ਕਿਤੇ ਸਾਡੀ ਪੰਜਾਬੀਆਂ ਦੀ ਇਹ ਤਰਾਸਦੀ ਤਾਂ ਨਹੀਂ, ਅਸੀਂ ਹਵਾ ਦਾ ਰੁੱਖ ਦੇਖ ਕੇ ਹੀ ਉਧਰ ਨੂੰ?
ਇਹੀ ਗੱਲ ਹੈ ਜੀ, ਇਹੀ ਗੱਲ ਆ। ਲੋਕਾਂ ਦੇ ਵਿੱਚ ਇੱਕ ਦੇਖੋ ਪ੍ਰੈਫਰੈਂਸ ਕ੍ਰੀਏਟ ਕੀਤੀ ਜਾਂਦੀ ਵੀ ਜਿਹਦੀ ਸਰਕਾਰ ਹੋਊ ਉਹਦਾ MLA ਹੋਊ। ਅੱਜ ਸਰਕਾਰ ਕਿਸੇ ਦੀ ਵੀ ਆ, ਇਹ ਇਹਨਾਂ ਲੋਕਾਂ ਦੇ ਬਿਆਨ ਆ ਕਿ ਗਿੱਦੜਬਾਹੇ ਦਾ ਵਿਕਾਸ ਦੇ ਉੱਤੇ ਸਾਈਨ ਕਰ ਚੁੱਕੇ ਆ ਤੇ ਸ਼ੁਰੂ ਹੋਇਆ ਪਿਆ ਤੇ ਹੋਈ ਜਾਊਗਾ। ਬਈ ਜੇ ਸ਼ੁਰੂ ਹੋਈ ਜਾਊਗਾ ਤੇ ਫਿਰ MLA ਲਈ ਤਰਲੋ ਮੱਛੀ ਕਿਉਂ? ਇੱਕ ਸਰਕਾਰ ਸੁਪਰੀਮ ਹੁੰਦੀ ਆ ਸਟੇਟ ਦੀ ਤੇ ਸਰਕਾਰ ਕੰਮ ਕਰਾ ਸਕਦੀ ਆ। ਤੇ ਜੇ 117 ਲੋਕਾਂ ਨੇ ਚੁਣ ਕੇ ਭੇਜਿਆ, ਉਹ ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਦੇ ਫੰਡ ਰਿਲੀਜ਼ ਹੋਣਗੇ ਹੀ ਹੋਣਗੇ, ਉਹਨਾਂ ਦੇ ਹਲਕੇ ਵਾਈਜ਼ ਉਹਨਾਂ ਦੇ ਕੰਮ ਹੋਣਗੇ ਹੀ ਹੋਣਗੇ। ਕੰਮ ਤਾਂ DC ਨੇ ਕਰਨਾ, SDM ਨੇ ਕਰਨਾ, ਤਹਿਸੀਲਦਾਰ ਨੇ ਕਰਨਾ, ਫੰਡ ਉਹਨਾਂ ਨੂੰ ਉਹਨਾਂ ਦੇ ਖਾਤਿਆਂ 'ਚ ਆਉਣੇ ਆ। MLA ਦਾ ਤਾਂ ਕੁਝ ਵੀ ਨਹੀਂ ਹੁੰਦਾ ਨਾ। MLA ਤਾਂ ਇੱਕ ਮੁਖੀ ਬਣ ਕੇ ਜਾਂਦਾ ਵੀ ਸਾਡੇ ਏਰੀਏ 'ਚ ਆਹ ਪ੍ਰੋਬਲਮ ਆ ਜੀ, ਇਹਨਾਂ ਨੂੰ ਹੱਲ ਕਰਾਓ।
ਤੇ ਇਹ ਪਹਿਲੀ ਸਰਕਾਰ ਆ ਜਿਹੜੀ ਆਪ ਹੀ ਸਰਕਾਰ ਆ ਤੇ ਆਪ ਹੀ ਵਿਰੋਧੀ ਧਿਰ ਬਣੀ ਹੋਈ ਆ। ਬਹੁਤੀਆਂ ਤੁਸੀਂ ਵਿਧਾਨ ਸਭਾ ਦੀਆਂ ਵੀਡੀਓ ਦੇਖੋ ਕੱਢ ਕੇ ਜੀ, ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਸਾਡੇ ਪਿੰਡ ਵਾਲਾ ਜਿਹੜਾ ਸੂਆ ਸੀ ਉਹ ਬਣਿਆ ਕਿ ਨਹੀਂ ਬਣਿਆ। ਕਮਾਲ ਦੀ ਗੱਲ ਆ ਯਾਰ, ਸਰਕਾਰ ਤੁਹਾਡੀ, ਤੁਹਾਡਾ ਮੰਤਰੀ, ਤੁਹਾਡੀ ਕੈਬਨਿਟ ਮਿਨਿਸਟਰ, ਤੁਸੀਂ ਆਪਦਿਆਂ ਨੂੰ ਪੁੱਛੀ ਜਾਂਦੇ ਹੋ ਸਿਰਫ ਲੋਕਾਂ ਦੇ ਵਿੱਚ ਇਸ ਗੱਲ ਦੇ ਲਈ ਵੀ ਅਸੀਂ ਕੰਮ ਕਰ ਰਹੇ ਹਾਂ। ਇਹ ਕੰਮ ਵਿਰੋਧੀ ਧਿਰ ਦੇ ਹੁੰਦੇ ਆ।
ਅੱਛਾ, ਪੰਥਕ ਮਸਲੇ ਜਿਹੜੇ ਨੇ, ਕਿਉਂਕਿ ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਜੇ ਅਕਾਲੀ ਦਲ ਦਾ ਕਮਜ਼ੋਰ ਹੋਣਾ ਪੰਜਾਬ ਦੇ ਲਈ ਬੜਾ ਘਾਤਕ ਹੈ।
ਬਿਲਕੁਲ।
ਠੀਕ ਹੈ ਜੀ। ਪੰਜਾਬ ਦੇ ਪੰਥਕ ਮਸਲੇ, ਪੰਜਾਬ ਦੀ ਗੱਲ ਕਰਨ ਵਾਲਾ ਅਕਾਲੀ ਦਲ ਜਿਹੜਾ ਹੈ, ਉਹ ਇੱਕ ਪਾਰਟੀ ਦਾ ਘਰ ਬਣ ਕੇ ਰਿਹਾ ਤਾਂ ਉਹ ਖਤਮ ਹੋ ਗਿਆ।
ਬਿਲਕੁਲ।
ਠੀਕ ਹੈ ਜੀ, ਪਾਰਟੀ ਉਹਦੀ ਬਣ ਗਈ, ਮਤਲਬ ਕਿ ਉਹਨੇ ਪਾਰਟੀ ਬਣਾ ਲਈ, ਪਰਿਵਾਰਵਾਦ ਚ ਆ ਗਿਆ।
ਪਰਿਵਾਰਵਾਦ ਵਿੱਚ ਆਇਆ ਬਿਲਕੁਲ।
ਹੁਣ ਮਸਲਾ ਕੀ ਹੈ ਕਿ ਕੀ ਅਕਾਲੀ ਦਲ, ਨੌਜਵਾਨ ਜਿਵੇਂ ਤੁਸੀਂ ਅੱਗੇ ਲੱਗੇ ਹੋ, ਕਿਸ ਤਰ੍ਹਾਂ ਦਾ ਜੇ ਅਕਾਲੀ ਦਲ ਖੜਾ ਕਰਦੇ ਹੋ, ਲੋਕ ਅਕਾਲੀ ਦਲ ਤੋਂ ਨਫ਼ਰਤ ਕਰਨ ਲੱਗ ਪਏ ਇੱਕ ਤਰੀਕੇ ਨਾਲ।
ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਬਈ ਅਕਾਲੀ ਦਲ ਨਫ਼ਰਤ ਦਾ ਪਾਤਰ ਨਹੀਂ ਆ। ਅਕਾਲੀ ਦਲ ਜੁਝਾਰੂਆਂ ਦੀ ਪਾਰਟੀ ਆ, ਸਾਡੀ ਪੰਜਾਬ ਦੀ ਪਾਰਟੀ ਆ, ਸਾਡੀ ਮਾਂ, ਸਾਡੀ ਖੇਤਰੀ ਪਾਰਟੀ ਆ। ਕਿਉਂ ਆ? ਕਿਉਂਕਿ ਉਹ ਪੰਜਾਬ ਨੂੰ ਸਰਵਾਈਵ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਸਰੀਰ ਲੱਗੇ ਆ, ਸਾਡੇ ਪੁਰਖਿਆਂ ਦੇ ਸਰੀਰ ਲੱਗੇ ਆ, ਤੇ ਸਾਨੂੰ ਉਹ ਸਟੈਬਲਿਸ਼ ਕਰਨਾ ਪਊਗਾ। ਸਾਡਾ ਪੰਜਾਬ ਦਾ ਜਿਹੜਾ ਮੈਂ ਕਹੂੰਗਾ ਕਿ ਬਚਾਅ ਤਾਂ ਅਕਾਲੀ ਦਲ ਦੇ ਵਿੱਚ ਹੀ ਰਹੂਗਾ। ਹਾਂ, ਜੇ ਕੋਈ ਚਾਰ ਬੰਦੇ ਮਾੜੇ ਆਏ ਉਹਨਾਂ ਨੂੰ ਪਾਸੇ ਕਰੋ। ਸਾਡੀ ਸਰਮੌਰ ਸੰਸਥਾ ਅਕਾਲ ਤਖਤ ਸਾਹਿਬ ਸਾਡਾ ਸਿੱਖਾਂ ਦਾ ਧੁਰਾ। ਜੇ ਆਪਾਂ ਪੰਜਾਬ ਦੀ ਵੀ ਗੱਲ ਕਰੀਏ, ਮਾਨਵਤਾ ਦਾ ਧੁਰਾ, ਜਿੱਥੇ ਕੋਈ ਕਿਸੇ ਦੇ ਨਾਲ ਵਧੀਕੀ ਨਹੀਂ ਕੀਤੀ ਜਾਂਦੀ ਹੈ ਨਾ, ਤਾਂ ਉਹਦੀ ਛਤਰ ਛਾਇਆ ਹੇਠ ਮੈਂ ਸ਼ਾਰਟ ਸ਼ਬਦਾਂ 'ਚ ਗੱਲ ਕਹਿੰਦੇ ਵੀ ਜਿੰਨਾ ਟਾਈਮ ਅਕਾਲੀ ਦਲ ਦਾ ਦਫ਼ਤਰ ਦਰਬਾਰ ਸਾਹਿਬ ਰਿਹਾ, ਅੰਮ੍ਰਿਤਸਰ ਰਿਹਾ, ਓਨਾ ਟਾਈਮ ਪੰਜਾਬ ਕਾਮਯਾਬ ਰਿਹਾ। ਜਦੋਂ ਅੰਮ੍ਰਿਤਸਰ ਤੋਂ ਬਦਲ ਕੇ ਚੰਡੀਗੜ੍ਹ ਵੱਜਿਆ ਤਾਂ ਫਿਰ ਉਹ ਬਦਲ ਤਾਂ ਹੋਣਾ ਹੀ ਹੋਣਾ ਬਾਈ। ਜਦੋਂ ਅਸੀਂ ਆਪਦੇ ਲੋਕਾਂ ਦੇ ਨਾਲ ਧਰੋਹ ਕਮਾਉਣਾ ਸ਼ੁਰੂ ਕਰਤਾ, ਆਪਦੀਆਂ ਕੁਰਸੀਆਂ ਨੂੰ ਮੁੱਖ ਰੱਖ ਕੇ, ਆਪਦੇ ਆਪ ਨੂੰ ਮੁੱਖ ਰੱਖ ਕੇ, ਤਾਂ ਉਦੋਂ ਫਿਰ ਪੰਜਾਬ ਦਾ ਨੁਕਸਾਨ ਤਾਂ ਹੋਣਾ ਲਾਜ਼ਮੀ ਆ। ਪੰਜਾਬ ਦੀ ਫਸਲ ਝੋਨਾ ਨਹੀਂ ਹੈ। ਜਿੰਨਾ ਟਾਈਮ ਪੰਜਾਬ 'ਚ ਝੋਨਾ ਨਹੀਂ ਸੀਗਾ ਤਾਂ ਕਦੇ ਧਰਨਾ ਕਿਸਾਨੀ ਨੇ ਲਾਇਆ ਨਹੀਂ ਹੋਣਾ, ਕਦੇ ਖੁਦਕੁਸ਼ੀ ਨਹੀਂ ਹੋਈ ਹੋਣੀ, ਕਿਉਂਕਿ ਜਿਹੜੀਆਂ ਪੰਜਾਬ ਦੀਆਂ ਫਸਲਾਂ ਸੀ ਉਹ ਬਹੁਤਾਂਤ ਰੇਟ ਵਾਲੀਆਂ ਸੀ ਤੇ ਉਹ ਲੋਕਾਂ ਨੂੰ ਰੁਜ਼ਗਾਰ ਦੇਣ ਵਾਲੇ ਸੀ। ਕਪਾਹ, ਨਰਮਾ ਰੁਜ਼ਗਾਰ ਮਿਲਦਾ ਸੀ, ਕੱਪੜਾ ਬਣਦਾ ਸੀ। ਅੱਜ ਕਿਹੜੀ ਫੈਕਟਰੀ ਆ ਪੰਜਾਬ ਦੀ ਕੱਪੜੇ ਵਾਲੀ? ਸਿੰਥੈਟਿਕ ਸਾਨੂੰ ਅੱਜ ਮੋਮੀ ਕਾਗਜ਼ ਦੇ ਕੱਪੜੇ ਪਹਿਨਾਏ ਜਾ ਰਹੇ ਆ ਵਾਟਰਪਰੂਫ ਦੇ ਨਾਂ ਹੇਠ। ਜਿਹੜਾ ਸਾਡਾ ਆਪਦਾ ਪੰਜਾਬ ਦਾ ਰੁਜ਼ਗਾਰ ਸੀ ਉਹ ਮਾਰਿਆ ਜਾ ਰਿਹਾ। ਝੋਨਾ ਪੰਜਾਬ ਦੀ ਫਸਲ ਨਹੀਂ, ਪੰਜਾਬ 'ਚ ਬਿਜਾਈ ਜਾ ਰਹੀ ਆ, ਫਿਰ ਪੰਜਾਬ 'ਚੋਂ ਲਈ ਨਹੀਂ ਜਾ ਰਹੀ। ਉਹੀ ਕਿਲੋ ਚੌਲ ਅੱਜ 20 ਰੁਪਏ, 25 ਰੁਪਏ ਵੇਚ ਕੇ ਅਸੀਂ ਖੁਸ਼ ਹੁੰਨੇ ਆ। ਜਦੋਂ ਪੈਕਟ 'ਚ ਬੰਦ ਆ ਜਾਂਦੇ ਆ ਤੇ ਅਸੀਂ ਉਹਨੂੰ 150 ਰੁਪਏ ਕਿਲੋ ਲੈ ਕੇ ਵੀ ਖੁਸ਼ ਹੁੰਨੇ ਆ। ਕੀ ਤਰਾਸਦੀ ਆ ਸਾਡੀ? ਸਿੱਧਾ ਸਿੱਧਾ ਸਾਨੂੰ 100 ਰੁਪਏ ਦਾ ਮਾਰਜਨ ਰੱਖ ਕੇ ਸਾਨੂੰ ਹੀ ਵਾਪਸ ਵੇਚਿਆ ਜਾ ਰਿਹਾ। ਤਾਂ ਫਿਰ ਅਸੀਂ ਉਹ ਚੀਜ਼ਾਂ ਨੂੰ ਜਦੋਂ ਐਨਾਲਾਈਜ਼ ਨਾ ਕਰਾਂਗੇ ਤਾਂ ਸਾਡਾ ਨੁਕਸਾਨ ਤਾਂ ਹੋਊਗਾ ਬਾਈ।
ਅੱਛਾ, ਹੁਣ ਆਉਣੇ ਆ ਇੱਥੋਂ ਦੇ ਮੁੱਦੇ ਦੇ ਉੱਤੇ, ਤੁਹਾਡੀ ਕੈਂਪੇਨ ਦੇ ਉੱਤੇ। ਤੁਹਾਡੀ ਕੈਂਪੇਨ ਦਾ ਮੋਮੈਂਟਮ ਕਿਵੇਂ ਚੱਲ ਰਿਹਾ? ਵੀ ਜਿਵੇਂ ਇੱਕ ਚਾਹੀਦਾ ਸੀਗਾ ਸੋਸ਼ਲ ਮੀਡੀਆ ਦੇ ਉੱਤੇ ਵੱਡੇ ਵੱਡੇ ਲੀਡਰ ਆਉਂਦੇ, ਜਿਵੇਂ ਸਾਰੀਆਂ ਗੱਲਾਂ ਕਰਦੇ, ਇੱਕ ਗਾਹ ਪੈ ਜਾਣਾ ਚਾਹੀਦਾ ਸੀ, ਉਹ ਚੀਜ਼ ਨਹੀਂ ਦਿਖ ਰਹੀ।
ਸਾਡੇ ਲੋਕਾਂ ਦੇ ਵਿੱਚ ਜਿਹੜਾ ਡਰ ਭੈ ਸਹਿਮ ਪਿਆ ਹੋਇਆ ਉਹੀ ਲੀਡਰਾਂ ਪ੍ਰਤੀ ਬੰਦਿਆਂ ਦਾ। ਤਾਂ ਮੈਂ ਇਹੀ ਗੱਲ ਕਹੂੰਗਾ ਕਿ ਦੇਖੋ, ਲੋਕ ਜਦੋਂ ਲੜਾਈ ਦੇ ਵਿੱਚ ਹੁੰਦੇ ਆ, ਤਾਂ ਬੰਦੇ ਹੀ ਬੰਦਿਆਂ ਨਾਲ ਲੜਦੇ ਹੁੰਦੇ ਆ। ਜੇ ਇਹ ਕੋਈ ਰੱਬ ਨਹੀਂ ਹੈਗੇ, ਇਹਨਾਂ ਦੀ ਜੇ ਤੁਸੀਂ ਤਾਕਤ ਤੁਸੀਂ ਬਖਸ਼ੀ ਤਾਂ ਫੇਰ ਹੀ ਤਾਕਤ ਆਈ ਇਹਨਾਂ ਨੂੰ, ਫੇਰ ਹੀ ਇਹਨਾਂ ਦੇ ਮਤਲਬ ਅੱਜ ਇਹ ਤੁਹਾਡੇ ਘਰਾਂ 'ਚ ਆਉਣ ਵਾਲੇ ਹੋਏ ਆ ਜੇ ਤੁਸੀਂ ਇਹਨਾਂ ਨੂੰ ਤਾਕਤ ਬਖਸ਼ੀ। ਜੇ ਇਹਨਾਂ ਨੇ ਤੁਹਾਡੇ ਕੰਮ ਨਹੀਂ ਕੀਤੇ ਤਾਂ ਇਹਨਾਂ ਨੂੰ ਲਾਂਭੇ ਕਰਨ ਦਾ ਹੱਕ ਵੀ ਤੁਹਾਡੇ ਕੋਲੇ ਆ, ਪਰ ਇਹ ਦਬਾਅ ਨਹੀਂ ਹੋਣਾ ਚਾਹੀਦਾ ਯਾਰ ਉਹ ਮਤਲਬ ਵੜਿੰਗ ਕੀ ਆਖੂਗਾ, ਡਿੰਪੀ ਕੀ ਆਖੂਗਾ, ਨਹੀਂ ਅਸੀਂ ਅੰਦਰ ਖਾਤੇ ਆ। ਤਾਂ ਮੈਂ ਇੱਥੇ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਪੰਥਕ ਵੀ ਆਪਣੇ ਆਪ ਦੇ ਵਿੱਚ ਕਹਿੰਦੇ ਆ ਕਿ ਮਤਲਬ ਵਹਿੰਦੀ ਗੰਗਾ 'ਚ ਵਹਿ ਕੇ ਅਸੀਂ ਕਹਿ ਦਈਏ ਕਿ ਇਹ ਚੜ੍ਹਦੀ ਕਲਾ ਦੀ ਗੱਲ ਹੋ ਗਈ ਤਾਂ ਅਸੀਂ ਉਧਰ ਨੂੰ ਤੁਰ ਪਾਂਗੇ, ਤਾਂ ਮੈਨੂੰ ਇਸ ਗੱਲ ਦੇ ਲਈ ਨਿਰਾਸ਼ਾ ਜ਼ਰੂਰ ਆਉਂਦੀ ਹੈ। ਐਜ਼ ਇੱਕ ਹਿਊਮਨ ਬੀਇੰਗ, ਐਜ਼ ਐ ਸਿੱਖ ਮੈਨੂੰ ਕੋਈ ਨਿਰਾਸ਼ਾ ਨਹੀਂ ਆਉਂਦੀ, ਕਿਉਂਕਿ ਸਾਡੇ ਤਾਂ ਗੁਰੂ ਨੇ ਸਾਨੂੰ ਲੜਨਾ ਸਿਖਾਇਆ।
ਬਿਲਕੁਲ ਬਿਲਕੁਲ।
ਤੇ ਅਸੀਂ ਉਸ ਲੜਾਈ ਦੇ ਪਾਤਰ ਹੈਗੇ ਆ ਤੇ ਅਸੀਂ ਉਹ ਲੜਾਈ ਐਂਡ ਤੱਕ ਲੜਦੇ ਰਹਾਂਗੇ, ਚਾਹੇ ਇਕੱਲੇ ਰਹਿ ਜਾਈਏ, ਚਾਹੇ ਲੱਖ ਬਣ ਜਾਈਏ, ਅਸੀਂ ਲੜਾਈ ਆਪਣੀ ਛੱਡਾਂਗੇ ਨਹੀਂ ਜਿਹੜੀ ਪੰਜਾਬ ਤੇ ਦਿੱਲੀ ਦੇ ਨਾਲ ਆ। ਜਿਹੜੇ ਜਿਹੜੇ ਲੋਕ ਵਹਿੰਦੀ ਗੰਗਾ 'ਚ ਵਹਿਣ ਵਾਲੇ ਆ, ਉਹਨੂੰ ਸਾਡੇ ਲੋਕ ਵੀ ਜਾਣਦੇ ਆ, ਤਾਂ ਮੈਂ ਉਹਨਾਂ ਤੋਂ ਬਚਣ ਦੀ ਲੋੜ ਆ। ਜੇ ਰਾਜਨੀਤਿਕ ਲੋਕ ਸਾਡੇ ਲਈ ਘਾਤਕ ਹੋ ਸਕਦੇ ਆ ਤੇ ਜਿਹੜੀ ਇਹ ਵਹਿੰਦੀ ਗੰਗਾ 'ਚ ਵਹਿਣ ਵਾਲੇ ਲੋਕ ਆ, ਇਹ ਵੀ ਸਾਡੇ ਸਕੇ ਨਹੀਂ ਹੈਗੇ। ਫਿਰ ਹਵਾ ਵੇਖ ਕੇ ਚੱਲਣ ਵਾਲੇ ਲੋਕ ਸਾਡੇ ਸਕੇ ਨਹੀਂ ਹੁੰਦੇ, ਕਿਉਂਕਿ ਜੇ ਅਸੀਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੀ ਗੱਲ ਕਰਦੇ ਆ ਤਾਂ ਫਿਰ ਉਹ ਉਦਾਹਰਨਾਂ ਸਾਡੇ ਕੋਲੇ ਪਈਆਂ, ਕਿਉਂਕਿ ਸਿੱਖ ਉਦੋਂ ਸਾਰੇ ਖਤਮ ਨਹੀਂ ਸੀ। ਉਹਨਾਂ ਨੇ ਦੱਸਿਆ ਸੀਗਾ ਇਦੋਂ ਬਾਅਦ ਸਾਡਾ ਸਿੱਖ ਰਾਜ ਸ਼ੁਰੂ ਆ, ਜੇ ਤੁਸੀਂ ਕਹਿੰਦੇ ਸਿੱਖ ਖਤਮ ਹੋ ਗਏ। ਤੇ ਇਹਦੇ ਨਾਲ ਹੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਉਦਾਹਰਨ ਪਈ ਆ। ਜੇ ਵਜ਼ੀਰੀਆਂ ਚਾਹੀਦੀਆਂ ਹੁੰਦੀਆਂ, ਇੱਕ ਪਾਸੇ ਵਜ਼ੀਰੀਆਂ ਸੀ ਤੇ ਇੱਕ ਪਾਸੇ ਨੀਆਂ ਸੀ। ਉਹਨਾਂ ਨੇ ਨੀਆਂ 'ਚ ਜਾਣਾ ਕਬੂਲਿਆ। ਕਿਉਂ? ਕਿਉਂਕਿ ਸਾਡੀ ਪੱਗ ਦੀ, ਸਾਡੀ ਸ਼ਾਨ ਦੀ, ਸਾਡੀ ਆਨ ਬਾਨ ਦੀ ਗੱਲ ਸੀ ਉੱਥੇ। ਤਾਂ ਇਹ ਸਾਡੀ ਲੜਾਈ ਹੈ ਜਿਹੜੀ ਇਸ ਖਿੱਤੇ ਦੇ ਨਾਲ ਹਮੇਸ਼ਾ ਹੈਗੀ ਹੈ ਤੇ ਰਹੂਗੀ। ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਥੋੜ੍ਹਾ ਜਿਹਾ ਇਸ ਗਲਿਆਰੇ ਚੋਂ ਬਾਹਰ ਨਿਕਲੋ। ਜਿਹੜੇ ਲੋਕ ਸਾਡੇ ਗੁਰੂ ਦੀ ਬੇਅਦਬੀ ਦੇ ਉੱਤੇ ਸਰਕਾਰ ਬਣਾ ਕੇ ਅੱਜ ਸਾਨੂੰ ਲੋਲੀਪੌਪ ਦੇ ਰਹੇ ਆ, ਉਹ ਸਾਡੇ ਦੁਨਿਆਵੀ ਕੰਮ ਕਿੱਥੋਂ ਕਰ ਦੇਣਗੇ? ਜਿਹੜੇ ਸਾਡੇ ਗੁਰੂ ਦੇ ਪਾਟੇ ਹੋਏ ਅੰਗਾਂ ਦੇ ਉੱਤੇ ਰਾਜਨੀਤੀ ਕਰ ਗਏ, ਉਹ ਸਾਡੇ ਨਹੀਂ ਕਦੇ ਹੋ ਸਕਦੇ।
ਸੋ ਇਹ ਸਨ ਸੁਖਰਾਜ ਸਿੰਘ ਨਿਆਮੀਵਾਲਾ। ਇਹਨਾਂ ਦੀ ਗੱਲਬਾਤ ਕਿਸ ਤਰ੍ਹਾਂ ਲੱਗੀ, ਸਾਨੂੰ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਕਮੈਂਟ ਜ਼ਰੂਰ ਕਰਨਾ। ਸੋ ਫਿਲਹਾਲ ਮੈਨੂੰ ਸਵਰਨ ਸਿੰਘ ਦਾਨੇਵਾਲੀ ਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।